ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਲ ਨਿਵਾਸਾਂ ਦੀ ਰਹਿਣਾ। ਗੁਰੂ ਰੂਪ ਗੁਰੂ ਪਿਆਰੀ ਸੰਗਤ ਜੀਓ, ਮੇਰੇ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਜਿਸ ਵੇਲੇ ਗੁਲਾਬੇ ਪੰਜਾਬੇ ਦੇ ਬਾਗ ਮਾਛੀਵਾੜਾ ਸਾਹਿਬ ਵਿਖੇ ਚਰਨ ਪਾਉਂਦੇ ਹਨ, ਜਿਸ ਸਥਾਨ ਦੇ ਉੱਪਰ ਹੁਣ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਸੁਸ਼ੋਭਿਤ ਹੈ। ਟਿੰਡ ਦਾ ਸਿਰਹਾਣਾ ਲਾ ਕੇ ਸੌਂਦੇ ਹਨ ਤਾਂ ਗੁਲਾਬੇ ਪੰਜਾਬੇ ਦਾ ਨੌਕਰ ਸਤਿਗੁਰਾਂ ਦੇ ਦਰਸ਼ਨ ਕਰਦਾ ਹੈ ਤੇ ਜਾ ਕੇ ਆਪਣੇ ਮਾਲਕਾਂ ਨੂੰ ਬੇਨਤੀ ਕਰਦਾ ਕਿ ਆਪਣੇ ਬਾਗ ਦੇ ਵਿੱਚ ਕੋਈ ਸੁੱਤਾ ਪਿਆ ਹੈ, ਕੋਈ ਸਾਧੂ ਫਕੀਰ ਪਹੁੰਚਿਆ ਹੋਇਆ। ਰੱਬੀ ਰੂਹ ਲੱਗਦੀ ਹੈ ਤਾਂ ਗੁਲਾਬਾ ਪੰਜਾਬਾ ਆ ਕੇ ਦੇਖਦੇ ਹਨ, ਸਤਿਗੁਰੂ ਜੀ ਨੂੰ ਪਹਿਚਾਣਦੇ ਹਨ, ਬੇਨਤੀ ਕਰਕੇ ਆਪਣੇ ਘਰ ਲੈ ਜਾਂਦੇ ਹਨ। ਜਿਸ ਸਥਾਨ ਦੇ ਵੀਡੀਓ ਦੇ ਵਿੱਚ ਆਪ ਜੀ ਦਰਸ਼ਨ ਕਰ ਰਹੇ ਹੋ, ਕਰਮਾਂ ਵਾਲੇ ਭਾਗਾਂ ਵਾਲੇ ਹੋ ਸੰਗਤ ਜੀ, ਇਹ ਉਹੀ ਚੁਬਾਰੇ ਵਾਲੀ ਥਾਂ ਹੈ। ਇਸੇ ਸਥਾਨ ਦੇ ਉੱਪਰ ਹੀ ਉਹ ਚੁਬਾਰਾ ਹੋਇਆ ਕਰਦਾ ਸੀ, ਜਿਸ ਸਥਾਨ ਦੇ ਉੱਪਰ ਗੁਲਾਬੇ ਪੰਜਾਬੇ ਨੇ ਆਪਣੇ ਘਰ ਚੁਬਾਰੇ ਵਿੱਚ ਸਤਿਗੁਰੂ ਜੀ ਨੂੰ ਲਿਆ ਕੇ ਠਹਿਰਾਇਆ ਸੀ। ਮਾਤਾ ਹਰਦੇਈ ਜੀ ਨੂੰ ਜਦੋਂ ਇਸ ਪਤਾ ਲੱਗਿਆ ਕਿ ਸਤਿਗੁਰੂ ਜੀ ਮਾਛੀਵਾੜਾ ਸਾਹਿਬ ਵਿਖੇ ਗੁਲਾਬੇ ਪੰਜਾਬੇ ਦੇ ਘਰੇ ਪਹੁੰਚੇ ਹਨ, ਤਾਂ ਮਾਤਾ ਹਰਦੇਈ ਹਰ ਸਾਲ ਸਤਿਗੁਰੂਆਂ ਵਾਸਤੇ ਵਸਤਰ ਤਿਆਰ ਕਰਕੇ ਲੈ ਕੇ ਜਾਇਆ ਕਰਦੀ ਸੀ। ਪਰ ਇਸ ਵਾਰ ਸਤਿਗੁਰੂ ਨੇ ਕਿਹਾ ਕਿ ਅਸੀਂ ਖੁਦ ਆਵਾਂਗੇ, ਤੁਸੀਂ ਨਾ ਆਇਓ। ਤਾਂ ਮਾਤਾ ਜੀ ਨੇ ਸਤਿਗੁਰਾਂ ਲਈ ਇੱਕ ਸੋਹਣਾ ਕੱਪੜਾ ਤਿਆਰ ਕੀਤਾ, ਸਤਿਗੁਰਾਂ ਦੇ ਦਰਸ਼ਨ ਕੀਤੇ। ਜਿਸ ਵੇਲੇ ਮੁਗਲ ਫੌਜਾਂ ਸਤਿਗੁਰੂ ਨੂੰ ਲੱਭਦੀਆਂ ਫਿਰ ਰਹੀਆਂ ਸਨ, ਤਾਂ ਸਤਿਗੁਰੂ ਜੀ ਦੇ ਸਥਾਨ ਤੋਂ ਬਾਹਰ ਨਿਕਲਣ ਬਾਰੇ ਸੋਚਿਆ ਗਿਆ। ਤਾਂ ਜੋ ਵੀਡੀਓ ਦੇ ਵਿੱਚ ਆਪ ਜੀ ਦਰਸ਼ਨ ਕਰ ਰਹੇ ਹੋ ਮੱਟ ਦੇ, ਇਸ ਮੱਟ ਦੇ ਵਿੱਚ ਮਾਤਾ ਹਰਦੇਈ ਵੱਲੋਂ ਤਿਆਰ ਕੀਤੇ ਹੋਏ ਕੱਪੜੇ ਨੂੰ ਨੀਲਾ ਰੰਗ ਕਰਕੇ ਸਤਿਗੁਰੂ ਜੀ ਨੂੰ ਪਹਿਨਾਇਆ ਗਿਆ ਅਤੇ ਸਤਿਗੁਰੂ ਜੀ ਉੱਚ ਦਾ ਪੀਰ ਬਣ ਕੇ ਇਸ ਸਥਾਨ ਤੋਂ ਆਲਮਗੀਰ ਸਾਹਿਬ ਵੱਲ ਨੂੰ ਗਏ।
ਗੁਰੂ ਪਿਆਰਿਓ, ਗੁਰੂ ਸਵਾਰਿਓ, ਆਪ ਜੀ ਦੇ ਕੀਮਤੀ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਛੋਟੀ ਜਿਹੀ ਵੀਡੀਓ ਤਿਆਰ ਕੀਤੀ ਹੈ। ਆਪ ਜੀ ਦਾ ਫਰਜ਼ ਬਣਦਾ, ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਪਿਛਲੇ ਕੁਝ ਦਿਨਾਂ ਤੋਂ ਬਹੁਤ ਘੱਟ ਸੰਗਤ ਸਾਨੂੰ ਚੈਨਲ ਨਾਲ ਜੁੜ ਰਹੀ ਹੈ। ਕਿਰਪਾ ਕਰੋ, ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਸਿੱਖੀ ਪ੍ਰਚਾਰ ਦੇ ਵਿੱਚ ਆਪ ਜੀ ਰਲ ਮਿਲ ਕੇ ਯੋਗਦਾਨ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।